ਤੁਸੀਂ ਵੇਖ ਰਹੇ ਹੋ Star News 09, ਮੈਂ ਤੁਹਾਡਾ Bhupinder Kapoor. ਚੈਨਲ ਨੂੰ Subscribe ਕਰੋ, ਲਾਈਕ ਕਰੋ, ਸ਼ੇਅਰ ਕਰੋ। ਅੱਜ ਬਿੱਗ ਬਾਸ 13 ਦੀ ਮਸ਼ਹੂਰ ਅਦਾਕਾਰਾ ਦਲਜੀਤ ਕੌਰ ਨੇ ਆਰੀਅਨਸ ਦੇ ਵਿਦਿਆਰਥੀਆਂ ਨਾਲ ਵਿਸਾਖੀ ਮਨਾਈ। ਆਰੀਅਨਸ ਗਰੁੱਪ ਆਫ ਕਾਲਜ ਨੇੜੇ ਰਾਜਪੁਰਾ ਚੰਡੀਗੜ੍ਹ ਰੋਡ ਤੇ ਸਥਿਤ ਸਹਿਯੋਗ ਨਾਲ ਵਿਸਾਖੀ ਬੜੇ ਚਾਅ ਤੇ ਉਤਸ਼ਾਹ ਨਾਲ ਮਨਾਈ ਗਈ। ਇਸ ਮੌਕੇ ਬਿੱਗ ਬਾਸ 13 ਦੀ ਮਸ਼ਹੂਰ ਅਦਾਕਾਰਾ, ਫਿਟਨੈਸ ਬਲੌਗਰ ਦਲਜੀਤ ਕੌਰ ਨੇ ਸਮਾਗਮ ਦੀ ਪ੍ਰਧਾਨਗੀ ਕੀਤੀ। ਵਿਦਿਆਰਥੀਆਂ ਅਤੇ ਆਰੀਅਨਸ ਦੀ ਫੈਕਲਟੀ ਲਈ ਉਹਨਾਂ ਨੇ ਗਿੱਧਾ ਤੇ ਭੰਗੜੇ ਦਾ ਆਨੰਦ ਲਿਆ। ਢੋਲ ਤੇ ਡੰਗੇ ਅਤੇ ਪੰਜਾਬੀ ਲੋਕ ਸੰਗੀਤ ਸਭ ਨੂੰ ਬੜੇ ਹੀ ਉਤਸ਼ਾਹ ਨਾਲ ਭਰ ਦਿੱਤਾ। ਆਓ ਤੁਹਾਨੂੰ ਲੈ ਚੱਲਦੇ ਹਾਂ ਆਰੀਅਨਸ ਗਰੁੱਪ ਆਫ ਕਾਲਜ, ਤੁਹਾਨੂੰ ਵਿਖਾਉਂਦੇ ਹਾਂ ਕਿਵੇਂ ਮਨਾਈ ਇਹਨਾਂ ਨੇ ਵਿਸਾਖੀ। ਕੈਮਰਾ ਪਰਸਨ ਗੁਰਪ੍ਰੀਤ ਧੀਮਾਨ ਦੇ ਨਾਲ ਮੀਡੀਆ ਪਰਸਨ ਰਾਜਪੁਰਾ ਤੋਂ Bhupinder Kapoor ਦੀ ਵਿਸ਼ੇਸ਼ ਰਿਪੋਰਟ। Star News 09 Channel ਨੂੰ Subscribe ਕਰੋ, ਲਾਈਕ ਕਰੋ, ਸ਼ੇਅਰ ਕਰੋ।